ਸਾਡਾ ਪਿਓ ਵੀ ਹੈ, ਇਹਨੇ ਹੀ ਸਭ ਕੁਝ ਦੇਣਾ ਹੈ। ਆਹ ਵੇਖੋ ਸਾਡਾ ਧਰਮ ਰਾਜਨੀਤਿਕ ਲੀਡਰ, ਅੱਜ ਵੀ ਤੁਸੀਂ ਵੇਖਦੇ ਜੇ, ਸੱਤਾ ਕਾਇਮ ਕਰਨ ਵਾਸਤੇ, ਕੁਰਸੀਆਂ ਲੈਣ ਵਾਸਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜਾਂਦੇ ਨੇ, ਅੱਜ ਸਾਡੇ ਲੀਡਰ ਉਹਨਾਂ ਦੇ ਪੈਰਾਂ ਦੇ ਵਿੱਚ ਜਾ ਜਾ ਕੇ ਬਹਿੰਦੇ ਤੁਸੀਂ ਵੇਖੇ ਹੋਣ। ਮੈਂ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਕਿਉਂਕਿ ਮੈਂ ਗੁਰੂ ਘਰ ਦਾ ਪ੍ਰਚਾਰਕ ਹਾਂ ਤੇ ਮੈਂ ਜਿਹੜੀ ਸੱਚੀ ਗੱਲ ਹੈ ਉਹੀ ਸਟੇਜ ਤੋਂ ਕਹਿਣੀ ਹੈ। ਤੁਸੀਂ ਸਾਰੇ ਵੇਖਦੇ ਜੇ, ਅੱਜ ਕੱਲ੍ਹ ਸੋਸ਼ਲ ਮੀਡੀਆ ਹੈ, ਪੁਰਾਣੀਆਂ ਤੋਂ ਪੁਰਾਣੀਆਂ ਗੱਲਾਂ ਜਿਹੜੀਆਂ ਨੇ ਉਹ ਲੀਡਰਾਂ ਦੀਆਂ ਤੁਹਾਡੇ ਸਾਹਮਣੇ ਆ ਜਾਂਦੀਆਂ। ਗੁਰੂ ਦਾ ਦਰ ਛੱਡ ਕੇ ਜਿਹੜੇ ਗੁਰੂ ਦੀਆਂ ਬੇਅਦਬੀਆਂ ਕਰਾਉਣ ਵਾਲੇ ਨੇ, ਉਹਨਾਂ ਦੇ ਪੈਰਾਂ ਵਿੱਚ ਜਾ ਕੇ ਤੁਹਾਨੂੰ ਪੱਗਾਂ ਰੱਖਦੇ ਹੋਏ ਸਾਡੇ ਲੀਡਰ ਆਪਣੇ ਆਪ ਨੂੰ ਸਿੱਖ ਕਹਿਣ ਵਾਲੇ ਵੀ ਨਜ਼ਰ ਆਉਣ ਜਾਣਗੇ। ਅੱਜ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ ਇਹ ਬਿਪਤਾ ਬਣ ਗਈ ਹੈ, ਕਿਸੇ ਇੱਧਰ ਉੱਧਰ ਨਹੀਂ ਭਟਕੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਆਏ ਨੇ, ਕੀਤੀ ਹੈ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ, ਲੈ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪਹੁੰਚੇ ਨੇ। ਪਾਇਆ ਹੈ ਗਲ ਵਿੱਚ ਪੱਲਾ, ਜੋੜੇ ਨੇ ਹੱਥ, ਝੁਕਾਇਆ ਹੈ ਸੀਸ। ਆਓ ਤੱਕੋ ਜਿਵੇਂ ਨਿਮਰਤਾ ਦੇ ਵਿੱਚ ਆ ਕੇ ਭਾਵਨਾ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਅਰਦਾਸਾਂ ਸੁਣ ਰਹੇ ਨੇ। ਵਕਤ ਦੀ ਤਸਵੀਰ ਨੂੰ ਖੁੰਡੇ ਦਾ ਜੱਥਾ ਹੀ ਕੰਮ ਕਰ ਰਿਹਾ ਜੀ।
ਓ ਹੱਥ ਬੰਨ੍ਹ ਸ਼ੇਰ ਪੰਜਾਬ ਨੇ ਅਰਦਾਸ ਗੁਜ਼ਾਰੀ। ਓ ਹੱਥ ਬੰਨ੍ਹ ਸ਼ੇਰ ਪੰਜਾਬ ਨੇ ਅਰਦਾਸ ਗੁਜ਼ਾਰੀ।
ਓ ਹੱਥ ਬੰਨ੍ਹ ਸ਼ੇਰ ਪੰਜਾਬ ਨੇ ਅਰਦਾਸ ਗੁਜ਼ਾਰੀ। ਓ ਹੱਥ ਬੰਨ੍ਹ ਸ਼ੇਰ ਪੰਜਾਬ ਨੇ ਅਰਦਾਸ ਗੁਜ਼ਾਰੀ।
ਓ ਜੀ ਅਪਰਾਧੀ ਗੁਨਾਹਗਾਰ ਮੂਰਖ ਹੰਕਾਰੀ। ਓ ਹੈ ਅਪਰਾਧੀ ਗੁਨਾਹਗਾਰ ਮੂਰਖ ਹੰਕਾਰੀ।
ਜੀ ਹੈ ਅਪਰਾਧੀ ਗੁਨਾਹਗਾਰ ਮੂਰਖ ਹੰਕਾਰੀ। ਜੀ ਹੈ ਅਪਰਾਧੀ ਗੁਨਾਹਗਾਰ ਮੂਰਖ ਹੰਕਾਰੀ।
ਓ ਪਰ ਤੂੰ ਬਖਸ਼ਣਹਾਰ ਹੈ, ਗੁਰ ਪਰ ਉਪਕਾਰੀ। ਓ ਪਰ ਤੂੰ ਬਖਸ਼ਣਹਾਰ ਹੈ, ਗੁਰ ਪਰ ਉਪਕਾਰੀ।
ਓ ਪਰ ਤੂੰ ਬਖਸ਼ਣਹਾਰ ਹੈ, ਗੁਰ ਪਰ ਉਪਕਾਰੀ। ਓ ਪਰ ਤੂੰ ਬਖਸ਼ਣਹਾਰ ਹੈ, ਗੁਰ ਪਰ ਉਪਕਾਰੀ।
ਓ ਕੰਗਲੇ ਕਰਦੇ ਬਾਦਸ਼ਾਹ, ਸ਼ਾਹ ਕਰੇ ਭਿਖਾਰੀ। ਕੰਗਲੇ ਕਰਦੇ, ਕੰਗਲੇ ਕਰਦੇ ਬਾਦਸ਼ਾਹ, ਸ਼ਾਹ ਕਰੇ ਭਿਖਾਰੀ। ਓ ਕੰਗਲੇ ਕਰਦੇ ਬਾਦਸ਼ਾਹ, ਸ਼ਾਹ ਕਰੇ ਭਿਖਾਰੀ।
ਓ ਕੰਗਲੇ ਕਰਦੇ ਬਾਦਸ਼ਾਹ, ਸ਼ਾਹ ਕਰੇ ਭਿਖਾਰੀ। ਓ ਕੰਗਲੇ ਕਰਦੇ ਬਾਦਸ਼ਾਹ, ਸ਼ਾਹ ਕਰੇ ਭਿਖਾਰੀ।
ਓ ਸ਼ਾਹੀ ਬਖਸ਼ੀ ਪੰਥ ਨੂੰ ਸਿੰਘਾਂ ਸਰਦਾਰੀ। ਸ਼ਾਹੀ ਬਖਸ਼ੀ ਪੰਥ ਨੂੰ ਸਿੰਘਾਂ ਸਰਦਾਰੀ।
ਓ ਸ਼ਾਹੀ ਬਖਸ਼ੀ ਪੰਥ ਨੂੰ ਸਿੰਘਾਂ ਸਰਦਾਰੀ। ਓ ਸ਼ਾਹੀ ਬਖਸ਼ੀ ਪੰਥ ਨੂੰ ਸਿੰਘਾਂ ਸਰਦਾਰੀ।
ਓ ਮੈਨੂੰ ਬਖਸ਼ੀ ਪੰਥ ਦੀ ਹੁਣ ਸੇਵਾਦਾਰੀ। ਮੈਨੂੰ ਬਖਸ਼ੀ ਪੰਥ ਦੀ ਹੁਣ ਸੇਵਾਦਾਰੀ।
ਓ ਮੈਨੂੰ ਬਖਸ਼ੀ ਪੰਥ ਦੀ, ਪੰਥ ਦੀ, ਪੰਥ ਦੀ। ਓ ਮੈਨੂੰ ਬਖਸ਼ੀ ਪੰਥ ਦੀ ਹੁਣ ਸੇਵਾਦਾਰੀ। ਮੈਨੂੰ ਬਖਸ਼ੀ ਪੰਥ ਦੀ ਹੁਣ ਸੇਵਾਦਾਰੀ।
ਮੇਰਾ ਸੇਵਾ ਕਰਨਾ ਧਰਮ ਹੈ, ਕਹਿੰਦੇ ਸੇਵਾ ਕਰਨਾ, ਸੇਵਾ ਕਰਨਾ ਧਰਮ ਹੈ, ਜਿੰਦ ਦਾ ਤੁਮਾਰੀ। ਸੇਵਾ ਕਰਨਾ ਧਰਮ ਹੈ, ਜਿੰਦ ਦਾ ਤੁਮਾਰੀ।
ਸੇਵਾ ਕਰਨਾ ਧਰਮ ਹੈ, ਜਿੰਦ ਦਾ ਤੁਮਾਰੀ। ਸੇਵਾ ਕਰਨਾ ਧਰਮ ਹੈ, ਜਿੰਦ ਦਾ ਤੁਮਾਰੀ।
ਅੱਜ ਸਿੰਘਾਂ ਨੂੰ ਮੁਲਤਾਨ ਵਿੱਚ ਪਈ ਔਕੜ ਭਾਰੀ। ਸਿੰਘਾਂ ਨੂੰ ਮੁਲਤਾਨ ਵਿੱਚ ਪਈ ਔਕੜ ਭਾਰੀ।
ਅੱਜ ਸਿੰਘਾਂ ਨੂੰ ਮੁਲਤਾਨ ਵਿੱਚ ਪਈ ਔਕੜ ਭਾਰੀ। ਸਿੰਘਾਂ ਨੂੰ ਮੁਲਤਾਨ ਵਿੱਚ ਪਈ ਔਕੜ ਭਾਰੀ।
ਓ ਕੌਣ ਸਹਾਈ ਆਪ ਤੈਨ ਸਤਿਗੁਰ ਨਿਰੰਕਾਰੀ। ਕੌਣ ਸਹਾਈ ਆਪ ਤੈਨ ਸਤਿਗੁਰ ਨਿਰੰਕਾਰੀ।
ਕੌਣ ਸਹਾਈ ਆਪ ਤੈਨ ਸਤਿਗੁਰ ਨਿਰੰਕਾਰੀ। ਕੌਣ ਸਹਾਈ ਆਪ ਤੈਨ ਸਤਿਗੁਰ ਨਿਰੰਕਾਰੀ।
ਰੱਬ ਲਖਿਆ ਰੱਖ ਲੋ ਦਾਸ ਦੀ ਢਹਿ ਪਿਆ ਦੁਆਰੀ। ਲਖਿਆ ਰੱਖ ਲੋ ਦਾਸ ਦੀ ਢਹਿ ਪਿਆ ਦੁਆਰੀ।
ਰੱਬ ਲਜਿਆ ਰੱਖ ਲੋ ਦਾਸ ਦੀ, ਢਹਿ ਪਿਆ ਦੁਆਰੀ। ਲਜਿਆ ਰੱਖ ਲੋ ਦਾਸ ਦੀ,
ਢਹਿ ਪਿਆ ਦੁਆਰੀ।